ਤੋ ਪਹਿਲਾ ਆਮ ਆਦਮੀ ਪਾਰਟੀ ਦੇ ਬਹੁਤ ਹੀ ਪੁਰਾਣੇ ਸਾਥੀ ਬਹੁਤ ਹੀ ਪੁਰਾਣੇ ਵਲੰਟੀਅਰ ਜਿਹਦੋਂ ਤੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸਰਦਾਰ ਬਲਜਿੰਦਰ ਸਿੰਘ ਚੌਂਦਾ ਜੀ ਨੂੰ ਅੱਜ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਉਹਨਾਂ ਨੇ ਬਤੌਰ ਚੇਅਰਮੈਨ ਪੰਜਾਬ ਅਨੁਸੂਚਿਤ ਜਾਤੀ ਪੌਂਬ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਚੇਅਰਮੈਨ ਬਜੋਂ ਜਿਹੜਾ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਹੈਗਾ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾ ਔਰ ਮੈਨੂੰ ਪੂਰਨ ਭਰੋਸਾ ਹੈਗਾ ਕਿ ਉਹ ਜਿਸ ਤਰ੍ਹਾਂ ਲੰਬਾ ਸਮਾਂ ਉਹਨਾਂ ਨੇ ਪਾਰਟੀ ਚਰਖੇ ਵਖ ਵਖਾਉਦਿਆਂ ਦੇ ਉੱਤੇ ਸੇਵਾ ਕੀਤੀ ਆ ਲਗਾਤਾਰ ਪਾਰਟੀ ਦੀ ਹਰ ਪ੍ਰੋਗਰਾਮ ਨੂੰ ਨੇਪਰੇ ਚਾੜਿਆਗਾ ਉਸੇ ਤਰ੍ਹਾਂ ਜਿਹੜੀ ਇੱਕ ਅਹਿਮ ਜ਼ਿੰਮੇਵਾਰੀ ਮਿਲੀ ਆ ਪੰਜਾਬ ਅਨੁਸੂਚਿਤ ਜਾਤੀ ਅਤੇ ਪੌਂਬ ਵਿਕਾਸ ਵਿੱਤ ਕਾਰਪੋਰੇਸ਼ਨ ਦੇ ਬਤੌਰ ਚੇਅਰਮੈਨ ਇਹ ਅਹਿਮ ਜ਼ਿੰਮੇਵਾਰੀ ਜਿਹੜੀ ਆਪਣੀ ਨਿਭਾਉਣਗੇ ਔਰ ਖਾਸ ਕਰਕੇ ਸਮਾਜ ਦੇ ਦੱਬੇ ਕੁਚਲੇ ਲੋਕਾਂ ਦੇ ਲਈ ਅਨੁਸੂਚਿਤ ਵਰਗ ਦੇ ਲਈ ਅਨੁਸੂਚਿਤ ਜਨ ਜਾਤੀਆਂ ਦੇ ਲਈ ਉਹਨਾਂ ਦੇ ਵਿਕਾਸ ਦੇ ਲਈ ਜਿਹੜਾ ਲਗਾਤਾਰ ਕੰਮ ਕਰਨਗੇ ਮੈਂ ਹੁਣ ਇਹਨਾਂ ਨਾਲ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਜਾ ਕੇ ਇਹ ਸਾਰਿਆਂ ਜਿੱਥੇ ਮੁਸ਼ਕਲਾਂ ਸੁਣਨਗੇ ਉੱਥੇ ਉਹਨਾਂ ਨੂੰ ਜਿਹੜੀਆਂ ਵੀ ਸਕੀਮਾਂ ਲਗੀਆਂ ਇਸ ਡਿਪਾਰਟਮੈਂਟ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਉਹਨਾਂ ਸਾਰੀਆਂ ਸਕੀਮਾਂ ਤੋਂ ਜਾਣੂ ਜਾਣੋ ਕਰਵਾਉਣਗੇ ਅਤੇ ਉਹਨਾਂ ਨੂੰ ਜਿਹੜਾ ਲਾਭ ਪਹੁੰਚਾਉਣ ਦਾ ਆਪਣਾ ਪੂਰਾ ਯਤਨ ਕਰਨਗੇ ਔਰ ਇਹ ਬਹੁਤ ਹੀ ਸਿਆਣੇ ਸੁਲਝੇ ਸੁਜਵਾਨ ਨੇਗੇ ਔਰ ਹਮੇਸ਼ਾ ਇਹਨਾਂ ਨੇ ਪਾਰਟੀ ਦਾ ਸਾਥ ਦਿੱਤਾ ਹੈ ਔਰ ਪਾਰਟੀ ਨੇ ਅੱਜ ਇੱਕ ਵਲੰਟੀਅਰ ਨੂੰ ਜਿਹੜਾ ਬਹੁਤ ਵੱਡਾ ਮਾਣ ਦਿੱਤਾਗਾ ਔਰ ਇਹ ਮਾਣ ਜਿਹੜਾ ਮੈਂ ਸਮਨੇ ਮੇਰੇ ਵੱਡੇ ਪ੍ਰਾਤ ਸਰਦਾਰ ਬਜਿੰਦਰ ਸਿੰਘ ਚੌਂਦਾ ਜੀ ਨੂੰ ਪ੍ਰਾਪਤ ਹੋਇਆਗਾ ਸੋ ਇੱਕ ਵਾਰ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਇਹਨਾਂ ਦੇ ਸਬੂੱਚੇ ਪਰਿਵਾਰ ਨੂੰ ਪਰਿਵਾਰਕ ਮੈਂਬਰ ਸਹਿਬਾਨ ਨੂੰ ਔਰ ਪਾਰਟੀ ਦੇ ਸਾਰੇ ਵਲੰਟੀਅਰ ਸਹਿਬਾਨ ਨੂੰ ਬਹੁਤ-ਬਹੁਤ ਮੁਬਾਰਕਵਾਦ ਔਰ ਸਭ ਤੋਂ ਵੱਧ ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਔਰ ਨੈਸ਼ਨਲ ਕਮਿਨਰ ਅਰਵਿੰਦ ਕੇਜਰੀਵਾੜ ਜੀ ਦਾ ਸਾਡੇ ਪੰਜਾਬ ਮਾਮਲਿਆਂ ਦੇ ਪਰਿਵਾਰੀ ਬਨੀਸ਼ ਸੋਧਿਆ ਜੀ ਦਾ ਕਿਉਂਕਿ ਉਹਨਾਂ ਦੀ ਜਿਹੜੀ ਤਿਰਛੀ ਨਜ਼ਰ ਆ ਉਹ ਸਰਦਾਰ ਬਜਿੰਦਰ ਸਿੰਘ ਚੌਂਦਾ ਜੀ ਤੇ ਪਈ ਕਿ ਕਿਸ ਤਰ੍ਹਾਂ ਇਹ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾਉਣਗੇ ਸੋ ਇਹਨਾਂ ਦੀ ਜਿਹੜੀ ਚੋਣ ਕੀਤੀ ਗਈ ਸੋ ਮੈਂ ਸਾਰੀ ਸਮੁੱਚੀ ਡੈਸ਼ ਲੀਡਰਸ਼ਿਪ ਦਾ ਸਟੇਟ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹਾਂਗਾ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਬਹੁਤ ਹੀ ਪੁਰਾਣੇ ਸਾਥੀ ਬਹੁਤ ਹੀ ਪੁਰਾਣੇ ਵਲੰਟੀਅਰ ਜਿਹਦੋਂ ਤੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸਰਦਾਰ ਬਲਜਿੰਦਰ ਸਿੰਘ ਚੌਂਦਾ ਜੀ ਨੂੰ ਅੱਜ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਉਹਨਾਂ ਨੇ ਬਤੌਰ ਚੇਅਰਮੈਨ ਪੰਜਾਬ ਅਨੁਸੂਚਿਤ ਜਾਤੀ ਪੌਂਬ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਚੇਅਰਮੈਨ ਬਜੋ ਜਿਹੜਾ ਉਹਨੇ ਆਪਣਾ ਆਪਦਾ ਸੰਭਾਲਿਆਗਾ ਉਹਨਾਂ ਨੂੰ ਬਹੁਤ-ਬਹੁਤ ਵਿਵਾਰਕਾ ਔਰ ਮੈਨੂੰ ਪੂਰਨ ਭਰੋਸਾ ਹੈਗਾ ਕਿ ਉਹ ਜਿਸ ਤਰ੍ਹਾਂ ਲੰਬਾ ਸਮਾਂ ਉਹਨਾਂ ਨੇ ਪਾਰਟੀ ਚ ਰਹਿ ਕੇ ਵਖ ਵਖਾਉਦਿਆਂ ਦੇ ਉੱਤੇ ਸੇਵਾ ਕੀਤੀ ਆ ਲਗਾਤਾਰ ਪਾਰਟੀ ਦੀ ਹਰ ਪ੍ਰੋਗਰਾਮ ਨੂੰ ਨੇਪਰੇ ਚਾੜਿਆਗਾ ਉਸੇ ਤਰ੍ਹਾਂ ਜਿਹੜੀ ਇਹ ਇੱਕ ਅਹਿਮ ਜ਼ਿੰਮੇਵਾਰੀ ਮਿਲੀ ਆ ਪੰਜਾਬ ਅਨੁਸੂਚਿਤ ਜਾਤੀ ਅਤੇ ਭੌਂ ਵਿਕਾਸ ਵਿੱਤ ਕਾਰਪੋਰੇਸ਼ਨ ਦੇ ਬਤੌਰ ਚੇਅਰਮੈਨ ਇਹ ਅਹਿਮ ਜ਼ਿੰਮੇਵਾਰੀ ਜਿਹੜੀ ਆਪਣੀ ਨਿਭਾਉਣਗੇ ਔਰ ਖਾਸ ਕਰਕੇ ਸਮਾਜ ਦੇ ਦੱਬੇ ਕੁਚਲੇ ਲੋਕਾਂ ਦੇ ਲਈ ਅਨੁਸੂਚਿਤ ਵਰਗ ਦੇ ਲਈ ਅਨੁਸੂਚਿਤ ਜਨ ਜਾਤੀਆਂ ਦੇ ਲਈ ਉਹਨਾਂ ਦੇ ਵਿਕਾਸ ਦੇ ਲਈ ਜਿਹੜਾ ਲਗਾਤਾਰ ਕੰਮ ਕਰਨਗੇ ਮੈਂ ਹੁਣ ਇਹ ਨਾਲ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੇ ਵੱਖ-ਵੱਖ ਇਲਾਕਾ ਜਾ ਕੇ ਇਹ ਸਾਰਿਆਂ ਦੇ ਜਿੱਥੇ ਮੁਸ਼ਕਲਾ ਸੁਣਨਗੇ ਉੱਥੇ ਉਹਨਾਂ ਨੂੰ ਜਿਹੜੀਆਂ ਵੀ ਸਕੀਮਾਂ ਲਗੀਆਂ ਇਸ ਡਿਪਾਰਟਮੈਂਟ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਉਹਨਾਂ ਸਾਰੀਆਂ ਸਕੀਮਾਂ ਤੋਂ ਜਾਣੋ ਜਾਣੋ ਕਰਵਾਉਣਗੇ ਅਤੇ ਉਹਨਾਂ ਨੂੰ ਜਿਹੜਾ ਲਾਭ ਪਹੁੰਚਾਉਣ ਦਾ ਆਪਣਾ ਪੂਰਾ ਯਤਨ ਕਰਨਗੇ ਔਰ ਇਹ ਬਹੁਤ ਹੀ ਸਿਆਣੇ ਸੁਲਝੇ ਸੁਜ਼ਬਾਨ ਨੇਗੇ ਔਰ ਹਮੇਸ਼ਾ ਇਹਨਾਂ ਨੇ ਪਾਰਟੀ ਦਾ ਸਾਥ ਦਿੱਤਾਗਾ ਔਰ ਪਾਰਟੀ ਦੇ ਅੱਜ ਇੱਕ ਵਲੰਟੀਅਰ ਨੂੰ ਜਿਹੜਾ ਬਹੁਤ ਵੱਡਾ ਮਾਣ ਦਿੱਤਾਗਾ ਔਰ ਇਹ ਮਾਣ ਜਿਹੜਾ ਮੈਂ ਸਭ ਦਾ ਮੇਰੇ ਵੱਡੇ ਭਰਾ ਸਰਦਾਰ ਬਲਜਿੰਦਰ ਸਿੰਘ ਚੌਂਦਾ ਜੀ ਨੂੰ ਪ੍ਰਾਪਤ ਹੋਇਆਗਾ ਸੋ ਇੱਕ ਵਾਰ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਇਹਨਾਂ ਦੇ ਸਬੂੱਚੇ ਪਰਿਵਾਰ ਨੂੰ ਪਰਿਵਾਰਕ ਮੈਂਬਰ ਸਹਿਬਾਨ ਨੂੰ ਔਰ ਪਾਰਟੀ ਦੇ ਸਾਰੇ ਵਲੰਟੀਅਰ ਸਹਿਬਾਨ ਨੂੰ ਬਹੁਤ-ਬਹੁਤ ਮੁਬਾਰਕਵਾਦ ਔਰ ਸਭ ਤੋਂ ਵੱਧ ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਔਰ ਨੈਸ਼ਨਲ ਕਾਰਡੀਨਰ अरविंद केजरीवाल जी ਦਾ ਸਾਡੇ ਪੰਜਾਬ ਮਾਮਲਿਆਂ ਦੇ ਪਰਿਵਾਰੀ ਬਨੀਸ਼ ਸੋਧਿਆ ਜੀ ਦਾ ਕਿਉਂਕਿ ਉਹਨਾਂ ਦੀ ਜਿਹੜੀ ਤਿਰਛੀ ਨਜ਼ਰ ਆ ਉਹ ਸਰਦਾਰ ਬਜਿੰਦਰ ਸਿੰਘ ਚੌਧੜ ਜੀ ਤੇ ਪਈ ਕਿ ਕਿਸ ਤਰ੍ਹਾਂ ਇਹ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾਉਣਗੇ ਸੋ ਇਹਨਾਂ ਦੀ ਜਿਹੜੀ ਹੈ ਚੋਣ ਕੀਤੀ ਗਈ ਸੋ ਮੈਂ ਸਾਰੀ ਸਮੁੱਚੀ ਡੈਸ਼ ਲੀਡਰਸ਼ਿਪ ਦਾ ਸਟੇਟ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹਾਂਗਾ